ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਥਾਣਾ ਸ਼੍ਰੀ ਹਰਗੋਬਿੰਦਪੁਰ ਦੀ ਪੁਲਿਸ ਨੇ ਚਾਈਨਾ ਡੋਰ ਦੀ ਇੱਕ ਸੌ ਚੁਹੱਤਰ ਗੱਟੂ ਬਰਾਮਦ ਕਰਕੇ ਇੱਕ ਨੌਜਵਾਨ ਦੇ ਖਿਲਾਫ ਸਖਤ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ। ਇਹ ਗੱਟੂ ਨੌਜਵਾਨ ਵੱਲੋਂ ਤਿੰਨ ਪੇਟੀਆਂ ਵਿੱਚ ਪੈਕ ਕਰਕੇ ਛੋਟੇ ਹਾਥੀ ਤੇ ਲਿਜਾਏ ਜਾ ਰਹੇ ਸਨ। ਡੀਐਸਪੀ ਹਰਕ੍ਰਿਸ਼ਨ ਨੇ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਸੁਧਰ ਜਾਓ, ਨਹੀਂ ਤਾਂ ਉਹਨਾਂ ਦੀ ਖੈਰ ਨਹੀਂ।
ਜਿਹੜੀ ਚਾਈਨਾ ਡੋਰ ਹੈ, ਇੱਕ ਬਹੁਤ ਘਾਤਕ ਡੋਰ ਹੈ। ਇਹਦੇ ਨਾਲ ਕਾਫੀ ਪੰਛੀ ਤੇ ਜਾਨਵਰਾਂ ਜਾਨਵਰ ਜਾਂ ਹੋਰ ਹਿਊਮਨ ਬੀਇੰਗ ਦਾ ਨੁਕਸਾਨ ਹੁੰਦਾ। ਇਹਦੇ ਸੰਬੰਧ ਵਿੱਚ ਮਾਨਯੋਗ ਐਸਐਸਪੀ ਸੁਹੇਲ ਮਿਰਜੀ, ਆਈਪੀਐਸ ਐਸਐਸਪੀ ਬਟਾਲਾ, ਉਹਨਾਂ ਨੇ ਸਾਨੂੰ ਸਖਤ ਨਿਰਦੇਸ਼ ਦਿੱਤੇ ਹੋਏ ਆ ਕਿ ਜਿਹੜੀ ਚਾਈਨਾ ਡੋਰ ਦੀ ਵਿਕਰੀ ਬਿਲਕੁਲ ਨਹੀਂ ਕੀਤੀ ਜਾਣੀ ਬਣਦੀ ਅਤੇ ਨਾ ਇਹ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਜਿਹਦੇ ਆਧਾਰ ਤੇ ਐਸਐਚਓ ਹਰਗੋਬਿੰਦਪੁਰ ਵਿਕਰਮਜੀਤ ਸਿੰਘ ਨੇ ਆਪਣੇ ਕੱਲ੍ਹ ਇੱਕ ਚਿੱਟੇ ਆਪਣਾ ਹਾਥੀ ਦੇ ਉੱਤੇ ਤਿੰਨ ਪੇਟੀਆਂ, ਜਿਹਦੇ ਵਿੱਚ ਇੱਕ ਸੌ ਚੁਹੱਤਰ ਜਿਹੜੇ ਆਪਣੇ ਚਾਈਨਾ ਡੋਰ, ਉਹ ਚਿਰਾਗ ਸ਼ਰਮਾ ਇੱਥੇ ਸ਼੍ਰੀ ਹਰਗੋਬਿੰਦਪੁਰ ਦਾ ਹੈ, ਉਹਦੇ ਕੋਲੋਂ ਇਹ ਫੜੇ ਨੇ ਤੇ ਉਹਦੇ ਖਿਲਾਫ ਦੋ ਸੌ ਤੇਈ, ਦੋ ਸੌ ਪੱਚੀ ਬੀਐਨਐਸ ਅਤੇ ਪੰਦਰਾਂ ਐਨਵਾਇਰਮੈਂਟ ਐਕਟ ਦੇ ਆਧਾਰ ਤੇ ਅਸੀਂ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਇਸ ਵਿੱਚ ਆਪਣਾ ਹੋਰ ਵੀ ਸਾਡੀ ਪੁੱਛਗਿੱਛ ਚੱਲ ਰਹੀ ਹੈ ਕਿੱਥੋਂ ਲੈ ਕੇ ਆਇਆ। ਬਾਕੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਆਪਣੇ ਸ਼੍ਰੀ ਹਰਗੋਬਿੰਦਪੁਰ ਸਬ ਡਿਵੀਜ਼ਨ ਦੇ ਨਾਗਰਿਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਜਿਹੜੀ ਇਸ ਡੋਰ ਤੋਂ ਦੂਰ ਰਹਿਣ ਅਤੇ ਜਿਹੜੇ ਵਿਕਰੀ ਕਰਦੇ ਹਨ ਤੇ ਉਹਨਾਂ ਨੂੰ ਮੈਂ ਚੇਤਾਵਨੀ ਦਿੰਦਾ ਹਾਂ ਕਿ ਉਹ ਬਿਲਕੁਲ ਇਹ ਵਿਕਰੀ ਬੰਦ ਕਰਨ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਅਤੇ ਮੈਂ ਇਹਦੇ ਨਾਲ ਤੇ ਇਹ ਵੀ ਇੱਕ ਬੇਨਤੀ ਕਰਦਾ ਕਿ ਜਿਹੜੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਲੇਕਿਨ ਜੇਕਰ ਕੋਈ ਵਰਤੋਂ ਕਰਦਾ ਵੀ ਫੜਿਆ ਗਿਆ, ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ। ਚਾਈਨਾ ਡੋਰ ਫੜੀ ਹੈ, ਇਹਦੇ ਨਾਲ ਕਾਫੀ ਫਰਕ ਇਹਦੇ ਵਿੱਚ ਜਦੋਂ ਚਾਈਨਾ ਡੋਰ ਫੜੀ ਗਈ ਹੈ, ਵਿਕਰੀ ਨਹੀਂ ਹੋਣੀ ਤੇ ਫਰਕ ਤਾਂ ਪੈਣਾ ਹੀ ਹੈ। ਪਰੰਤੂ ਮੈਂ ਫਿਰ ਵੀ ਜਿਹੜੇ ਵੇਚਦੇ ਉਹਨਾਂ ਨੂੰ ਵਾਰਨਿੰਗ ਦੇ ਰਿਹਾ ਕਿ ਸੁਧਰ ਜਾਓ, ਨਹੀਂ ਤਾਂ ਉਹਨਾਂ ਦੀ ਖੈਰ ਨਹੀਂ।
ਭਾਰਤ ਸਰਕਾਰ ਵੱਲੋਂ ਪੇਂਡੂ ਖੇਤਰ ਦੇ ਲੋਕਾਂ ਨੂੰ ਸਹੂਲਤ ਦੇਣ ਲਈ ਈ ਗ੍ਰਾਮੀਣ ਸਟੋਰ ਸ਼ੁਰੂ ਕੀਤੇ ਜਾ ਰਹੇ ਹਨ, ਜਿਨ੍ਹਾਂ ਦੇ ਤਹਿਤ ਪੰਜਾਬ ਵਿੱਚ ਪਹਿਲਾ ਈ ਗ੍ਰਾਮੀਣ ਸਟੋਰ ਧਾਰੀਵਾਲ ਦੇ ਜੀਟੀ ਰੋਡ ਸਥਿਤ ਐਸਬੀਆਈ ਬੈਂਕ ਦੀ ਬੇਸਮੈਂਟ ਵਿੱਚ ਖੁੱਲ ਗਿਆ, ਜਿਸ ਦਾ ਉਦਘਾਟਨ ਆਈਏਐਸ ਅਫਸਰ ਜਸਪਿੰਦਰ ਸਿੰਘ ਨੇ ਕੀਤਾ। ਸਟੋਰ ਦੇ ਮੈਨੇਜਿੰਗ ਡਾਇਰੈਕਟਰ ਸੁਰਿੰਦਰ ਸ਼ਰਮਾ ਹਨ ਤੇ ਜਿਨ੍ਹਾਂ ਦੱਸਿਆ ਹੈ ਕਿ ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਅਜਿਹੇ ਈ ਸਟੋਰ ਖੋਲੇ ਜਾ ਰਹੇ ਹਨ ਤੇ ਇਸ ਥਾਂ ਤੇ ਇੱਕੋ ਹੀ ਜਗ੍ਹਾ ਤੇ ਜ਼ਿਲ੍ਹੇ ਦੇ ਲੋਕਾਂ ਨੂੰ ਵੱਖ-ਵੱਖ ਨਾਮੀ ਤੇ ਵੱਡੀਆਂ ਕੰਪਨੀਆਂ ਦੇ ਪ੍ਰੋਡਕਟ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲ ਸਕਦੇ ਹਨ।
ਸਤਿ ਸ਼੍ਰੀ ਅਕਾਲ ਜੀ। ਅੱਜ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸੋ ਅੱਜ ਦੇ ਦਿਨ ਆਪਾਂ ਇੱਥੇ ਜਿਹੜਾ ਈ ਗ੍ਰਾਮੀਣ ਸਟੋਰ ਹੈ, ਕਾਮਨ ਸਰਵਿਸ ਸੈਂਟਰ, ਉਹਦੀ ਇਨੋਗ੍ਰੇਸ਼ਨ ਕੀਤੀ ਹੈ ਧਾਰੀਵਾਲ ਵਿੱਚ। ਸੋ ਕਾਫੀ ਇੰਟਰਸਟਿੰਗ ਕਨਸੈਪਟ ਤੇ ਆਪਾਂ ਪੰਜਾਬ ਦੇ ਵਿੱਚ ਇਹ ਪਹਿਲਾ ਸਟੋਰ ਜਿਹੜਾ ਹੈਗਾ ਇਨੋਗਰੇਟ ਕੀਤਾ। ਸੋ ਇਹਦੇ ਵਿੱਚ ਨਾ ਕਿ ਸਿਰਫ ਈ ਸਰਵਿਸਿਜ਼ ਬਟ ਆਲਸੋ ਜਿਹੜੇ ਪ੍ਰੋਡਕਟਸ ਹੈਗੇ ਆ, ਉਹ ਆਪਾਂ ਇਸ ਸਟੋਰ ਤੋਂ ਮਤਲਬ Not just in the city but ਪਿੰਡਾਂ ਦੇ ਵਿੱਚੋਂ ਵੀ ਬੈਠ ਕੇ ਇੱਥੋਂ ਲੈ ਸਕਦੇ ਹਾਂ। So this is basically uh, tying up the customers with the uh, customers as well as village level entrepreneurs uh, with the companies and distributors. So this way, this is a unique concept based upon other uh, uh, ਜਿਹੜੀਆਂ ਕੰਪਨੀਆਂ ਵੱਡੀਆਂ ਜਿਹੜੀਆਂ ਕੰਮ ਕਰ ਰਹੀਆਂ। So this is uh, basically homegrown app kind of space, not just app but also a physical space ਜਿੱਥੇ uh, services as well as products ਖਰੀਦੇ ਜਾ ਸਕਦੇ ਆ। So I really congratulate the department and uh, Mister Sunil for uh, this initiative. Thank you.
ਬੀਤੇ ਕੱਲ੍ਹ ਦੀਨਾਨਗਰ ਸ਼ਹਿਰ ਦੇ ਬੱਸ ਸਟੈਂਡ ਨਜ਼ਦੀਕ ਸਥਿਤ ਬੋਹੜ ਵਾਲਾ ਮੰਦਿਰ ਵਿੱਚ ਹੋਈ ਮਾਤਾ ਰਾਣੀ ਦੀ ਮੂਰਤੀ ਦੀ ਬੇਅਦਬੀ ਨੂੰ ਲੈ ਕੇ ਬਜਰੰਗ ਦਲ ਹਿੰਦੁਸਤਾਨ ਵੱਲੋਂ ਅੱਜ ਧਾਰੀਵਾਲ ਦੇ ਰਘੁਨਾਥ ਮੰਦਿਰ ਵਿਖੇ ਇੱਕ ਵਿਸ਼ੇਸ਼ ਬੈਠਕ ਕੀਤੀ ਗਈ। ਇਸ ਬੈਠਕ ਦੌਰਾਨ ਪਹੁੰਚੇ ਜ਼ਿਲ੍ਹਾ ਪ੍ਰਧਾਨ ਗੌਰਵ ਸ਼ਰਮਾ, ਜ਼ਿਲ੍ਹਾ ਉਪ ਪ੍ਰਧਾਨ ਕਪਿਲ ਮੈਨਨ ਤੇ ਸ਼ਹਿਰ ਧਾਰੀਵਾਲ ਦੇ ਪ੍ਰਧਾਨ ਸਨੀ ਮਹਾਜਨ ਨੇ ਇਸ ਬੇਅਦਬੀ ਦੀ ਘਟਨਾ ਨੂੰ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਹੋਏ ਕਿਹਾ ਹੈ ਕਿ ਉਹ ਪੁਲਿਸ ਪ੍ਰਸ਼ਾਸਨ ਨੂੰ ਮੰਗ ਕਰਦੇ ਹਨ ਕਿ ਜੋ ਮੰਦਿਰ ਦੇ ਵਿੱਚ ਦੀਨਾਨਗਰ ਵਿਖੇ ਬੇਅਦਬੀ ਦੀ ਘਟਨਾ ਹੋਈ ਹੈ, ਇਸ ਦੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਗੌਰਵ ਸ਼ਰਮਾ, ਜ਼ਿਲ੍ਹਾ ਪ੍ਰਧਾਨ ਬਜਰੰਗ ਦਲ ਹਿੰਦੁਸਤਾਨ ਤੋਂ। ਬਾਕੀ ਬੀਤੇ ਕੱਲ੍ਹ ਜਿਹੜੀ ਜੋ ਵੀ ਘਟਨਾ ਦੀਨਾਨਗਰ ਹੋਈ ਹੈ, ਮਾਤਾ ਜੀ ਦੀ ਮੂਰਤੀ ਖੰਡਿਤ ਹੋਈ ਹੈ, ਆਪਾਂ ਅੱਜ ਸਾਰੀ ਟੀਮ ਨੂੰ ਲੈ ਕੇ ਦੀਨਾਨਗਰ ਐਸ ਐਚ ਓ ਸਾਹਿਬ ਨੂੰ ਮਿਲ ਕੇ ਵੀ ਆਏ ਹਾਂ। ਇਸ ਬਾਰੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਜੋ ਵੀ ਸ਼ਰਾਰਤੀ ਅਨਸਰ ਹੈਗੇ ਆ, ਉਹਨਾਂ ਨੂੰ ਫੜ ਕੇ ਜੋ ਵੀ ਉਹਨਾਂ ਦੀ ਕਾਰਵਾਈ ਬਣਦੀ ਹੈਗੀ ਹੈ, ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ।
ਮੈਂ ਕਪਿਲ ਮੰਨਨ ਜੀ, ਬਾਹਰ ਬਜਰੰਗ ਦਲ ਹਿੰਦੁਸਤਾਨ ਜ਼ਿਲ੍ਹਾ ਵਾਈਸ ਪ੍ਰਧਾਨ। ਅਸੀਂ ਰਘੁਨਾਥ ਮੰਦਿਰ 'ਚ ਮੀਟਿੰਗ ਕੀਤੀ ਸੀ ਆਪਣੇ ਸਾਥੀਆਂ ਦੇ ਨਾਲ, ਜੋ ਕਿ ਕੱਲ੍ਹ ਬਹੁਤ ਮੰਦਭਾਗੀ ਖਬਰ ਆਈ ਹੈ, ਦੀਨਾ ਨਗਰ ਵਿੱਚ ਮਾਤਾ ਰਾਣੀ ਜੀ ਦੀ ਮੂਰਤੀ ਦੀ ਬੇਅਦਬੀ ਹੋਈ ਜੀ। ਹਿੰਦੂ ਸਮਾਜ ਨੂੰ ਬਹੁਤ ਗੁੱਸਾ ਉਸ ਪ੍ਰਤੀ। ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਵੀ ਬਹੁਤ ਅੱਗੇ, ਉਹਨਾਂ ਅੱਗੇ ਵੀ ਆਪਾਂ ਰਿਕੁਐਸਟ ਕੀਤੀ ਹੈ ਜੀ, ਜਿਹੜੇ ਸ਼ਰਾਰਤੀ ਅਨਸਰ ਹੈਗੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਹੋਏ ਕੀਤਾ ਜਾਏ। ਅੱਜ ਕੱਲ੍ਹ ਸੀਸੀਟੀਵੀ ਕੈਮਰੇ ਹਰ ਜਗ੍ਹਾ ਲੱਗੇ ਆ। ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਲਦ ਤੋਂ ਜਲਦ ਗ੍ਰਿਫਤਾਰੀ ਕੀਤੀ ਜਾਏ, ਨਹੀਂ ਤੇ ਆਉਣ ਵਾਲੇ ਟਾਈਮ ਤੇ ਮੰਦਰ ਸੇਫ ਨਹੀਂ ਹੈਗੇ।
ਮੇਰਾ ਨਾਮ ਸੰਨੀ ਮਾਇਨ ਆ, ਮੈਂ ਬਜਰੰਗ ਦਲ ਦਾ ਹਿੰਦੁਸਤਾਨ ਦਾ ਸ਼ਹਿਰੀ ਪ੍ਰਧਾਨ ਆ। ਜਿਹੜੀ ਬੀਤੀ ਰਾਤ ਕਿਹੜੇ ਦੀਨਾ ਨਗਰ 'ਚ ਮੂਰਤੀ ਦੀ ਖੰਡਿਤ ਹੋਈ ਆ, ਮੈਂ ਬਹੁਤ ਨਿੰਦਾ ਕਰਦਾ ਵਾਂ ਤੇ ਸਾਨੂੰ ਰੋਸ਼ ਵੀ ਪਾਇਆ ਗਿਆ ਵਾ। ਅਸੀਂ ਅੱਜ ਐਸ ਐਚ ਓ ਨੂੰ ਮਿਲ ਕੇ ਆਏ ਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਏਗੀ, ਗ੍ਰਿਫਤਾਰੀ ਕੀਤੀ ਜਾਏਗੀ, ਨਹੀਂ ਤੇ ਬਜਰੰਗ ਦਲ ਹਿੰਦੁਸਤਾਨ ਵੱਡੇ ਤੌਰ ਤੇ ਪ੍ਰਦਰਸ਼ਨ ਕਰੇਗਾ।
ਪੰਜਾਬ ਦੇ ਵਿੱਚ ਇੱਕ ਪਾਸੇ ਤਾਂ ਵਿਕਾਸ ਦੀ ਗੱਲ ਕੀਤੀ ਜਾ ਰਹੀ ਹੈ, ਪਰ ਕਈ ਜਗ੍ਹਾ ਦੇ ਉੱਤੇ ਹਜੇ ਵੀ ਲੋਕ ਸੀਵਰੇਜ ਦੇ ਪਾਣੀ ਨਾਲ ਜੂਝ ਰਹੇ ਹਨ। ਤਸਵੀਰਾਂ ਸੰਗਰੂਰ ਦੇ ਸੁਨਾਮ ਦੀਆਂ ਹਨ, ਜਿੱਥੇ ਗੀਤਾ ਭਵਨ ਰੋਡ ਦੇ ਉੱਤੇ ਸੀਵਰੇਜ ਦਾ ਪਾਣੀ ਸੜਕ ਉੱਤੇ ਘੁੰਮ ਰਿਹਾ ਹੈ, ਜਿਸ ਨੂੰ ਲੈ ਕੇ ਲੋਕ ਬਹੁਤ ਪਰੇਸ਼ਾਨ ਨਜ਼ਰ ਆ ਰਹੇ ਹਨ। ਉਹਨਾਂ ਨੇ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਪਿਛਲੇ ਚਾਰ ਸਾਲ ਤੋਂ ਉਹ ਇਸ ਪ੍ਰਸਥਿਤੀ ਵਿੱਚ ਜੂਝ ਰਹੇ ਹਨ ਤੇ ਉਹਨਾਂ ਦਾ ਕਹਿਣਾ ਹੈ ਕਿ ਸੀਵਰੇਜ ਦਾ ਪਾਣੀ ਸ਼ਰੇਆਮ ਸੜਕਾਂ ਦੇ ਉੱਤੇ ਘੁੰਮ ਰਿਹਾ ਹੈ।
ਸਾਨੂੰ ਦਸ ਸਾਲ ਹੋ ਗਏ ਜੀ। ਸਾਡਾ ਇਹੀ ਮੁੱਦਾ ਮੇਨ ਜੀ ਕਿ ਸਾਡੇ ਘਰਾਂ ਦੇ ਵਿੱਚ ਵੱਡੇ ਪੈਪ ਪੈਣੇ ਚਾਹੀਦੇ ਨੇ ਜੀ, ਵੀ ਸੋ ਪੈਪਾਂ ਵੀ ਨਾਲੀਆਂ ਦਬ ਗਈਆਂ ਜੀ, ਵੀ ਇਹ ਕਿਹੜਾ ਗੰਦਾ ਪਾਣੀ ਆ, ਸਾਡੇ ਜਵਾਕ ਪੀਂਦੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ।
ਹਾਂਜੀ।
ਸਾਡੇ ਪਾਣੀ ਦੇਖੋ, ਨਾਲੀਆਂ ਦੇਖੋ, ਸਾਡੇ ਸਾਰੀਆਂ ਟੁੱਟੀਆਂ ਪਈਆਂ ਨੇ। ਸਾਡੇ ਪਾਣੀ ਬੰਦ ਹੋਇਆ, ਸੀਵਰਾਂ ਵਾਲਾ ਪਾਣੀ ਸਾਡੇ ਟੂਟੀਆਂ ਰਾਹੀਂ ਆ ਰਿਹਾ ਹੈ। ਸਾਡੇ ਕੋਈ ਦੇਖਭਾਲ ਨਹੀਂ ਕਰ ਰਹੇ, ਨਾ ਕਮੇਟੀ ਵਾਲੇ ਆ ਰਹੇ ਆ, ਨਾ ਕੋਈ ਐਮਸੀ ਆ ਰਿਹਾ। ਸਾਡੀ ਹੱਥ ਬੰਨ੍ਹ ਕੇ ਹੀ ਬੇਨਤੀ ਆ ਕਮੇਟੀ ਨੂੰ ਵੀ ਤੇ ਐਮਸੀ ਨੂੰ, ਵਿੱਕੀ ਐਮਸੀ ਨੂੰ ਵੀ ਸਾਡੀਆਂ ਨਾਲੀਆਂ ਤੇ ਪਾਣੀ ਨਿਕਾਸ ਕਰਿਆ ਜਾਵੇ ਸਾਡੇ ਪਾਣੀ ਦਾ।
ਨਹੀਂ, ਕਿੰਨੇ ਸਾਲਾਂ ਤੋਂ ਇਹ ਪ੍ਰੋਬਲਮ ਚੱਲ ਰਹੀ ਹੈ?
ਇਹ ਘੱਟੋ ਘੱਟ ਜੀ ਚਾਰ ਸਾਲ ਤੋਂ ਕੰਮ ਹੋ ਰਿਹਾ ਸਾਡਾ ਜੀ, ਕੋਈ ਸਾਡੀ ਸੁਣਾਈ ਨਹੀਂ ਹੋਈ ਜੀ। ਅਸੀਂ ਖੁਦ ਕਮੇਟੀ 'ਚ ਵੀ ਜਾ ਕੇ ਆਉਂਦੇ ਰਹੇ ਹਾਂ, ਵਿੱਕੀ ਐਮਸੀ ਨੂੰ ਵੀ ਕਹਿ ਕੇ ਆਉਂਦੇ ਰਹੇ ਹਾਂ, ਸਾਡੇ ਕੋਈ ਨਹੀਂ। ਕੱਲ ਆਏ ਜੀ, ਸਾਨੂੰ ਕੱਲ ਵੀ ਲਾਰਾ ਲਾ ਕੇ ਚਲੇ ਗਏ ਨੇ। ਕੱਲ ਸਾਨੂੰ ਕੋਈ ਰਾਹ ਨਹੀਂ ਦਿੱਤਾ ਇਹਨਾਂ ਨੇ ਜੀ। ਸਾਡੀ ਹੱਥ ਬੰਨ੍ਹ ਕੇ ਹੀ ਬੇਨਤੀ ਹੈ ਨਗਰ ਦੀ ਸਾਰੀ ਬਸਤੀ ਦੀ ਵੀ ਸਾਡੀਆਂ ਇੱਕ ਤਾਂ ਨਾਲੀਆਂ ਬਣ ਜਾਣ, ਇੱਕ ਸਾਡਾ ਪਾਣੀ ਹੈ ਜਿਹੜਾ ਉਹ ਨਿਕਾਸ ਹੋ ਜੇ, ਇੱਕ ਜਿਹੜਾ ਸੀਵਰਾਂ ਦੇ ਵਿੱਚ ਪਾਣੀ ਡਿੱਗਦਾ ਉਹ ਨਿਕਾਸ ਹੋ ਜੇ ਸੀਵਰਾਂ ਵਾਲੇ ਪਾਣੀ ਦਾ।
ਨਹੀਂ, ਹੁਣ ਤੁਹਾਡਾ ਮੌਕੇ ਦਾ ਐਮਸੀ ਕੌਣ ਹੈ ਜੀ?
ਮੌਕੇ ਦਾ ਐਮਸੀ ਵਿੱਕੀ ਰਾਮ ਆ ਜੀ।
ਫਿਰ ਉਹਨੂੰ ਕਿਹਾ ਜੀ ਤੁਸੀਂ?
ਹਾਂਜੀ, ਕੱਲ ਆ ਕੇ ਗਏ ਨੇ ਜੀ, ਉਹਨੇ ਅੱਜ ਫਿਰ ਕਰਾਰ ਕਰੇ ਸਾਡੇ ਨਾਲ, ਅੱਜ ਫੇਰ ਨਹੀਂ ਪਹੁੰਚੇ ਜੀ ਉਹ।
ਇੱਥੋਂ ਦੇ
ਦੋ ਵਾਰੀ ਜਿੱਤਿਆ ਜੀ, ਦਸ ਸਾਲ ਹੋ ਗਏ, ਬੰਦੇ ਨੇ ਕੁਝ ਨਹੀਂ ਕਰਿਆ।
ਇੱਥੋਂ ਦੇ ਐਮਐਲਏ ਨੂੰ ਕੋਈ।
ਆਹ ਦੇਖੋ ਜੀ, ਆਹ ਦੇਖੋ, ਪਰੇ ਹੋ ਜਾਓ, ਆਹ ਦੇਖੋ।
ਪਿਛਲੇ ਕਰੀਬ ਇੱਕ ਸਾਲ ਪਹਿਲਾਂ ਗੁੰਮ ਹੋਏ, ਚੋਰੀ ਹੋਏ ਅਤੇ ਖੋਏ ਹੋਏ ਮੋਬਾਈਲ ਫੋਨ ਬਠਿੰਡਾ ਪੁਲਿਸ ਵੱਲੋਂ ਲੱਭ ਕੇ ਮਾਲਕਾਂ ਦੇ ਹਵਾਲੇ ਕੀਤੇ ਗਏ ਹਨ। ਇਹਨਾਂ ਮੋਬਾਈਲਾਂ ਨੂੰ ਲੈ ਕੇ ਵੱਖ-ਵੱਖ ਥਾਣਿਆਂ ਦੇ ਵਿੱਚ ਐਫ ਆਈ ਆਰ ਦਰਜ ਹੋਈਆਂ ਸਨ ਤੇ ਵੱਡੀ ਗਿਣਤੀ ਵਿੱਚ ਮੋਬਾਈਲ ਫੋਨ ਲੈਣ ਪਹੁੰਚੇ ਮਾਲਕਾਂ ਨੂੰ ਮੋਬਾਈਲ ਫੋਨ ਸੌਂਪਦੇ ਹੋਏ ਡੀਆਈਜੀ ਨੇ ਦੱਸਿਆ ਕਿ ਬਠਿੰਡਾ ਪੁਲਿਸ ਦੇ ਸਾਂਝ ਕੇਂਦਰ ਵਿਖੇ ਵੱਖ-ਵੱਖ ਥਾਣਿਆਂ ਵਿੱਚ ਬਣਾਇਆ ਗਿਆ ਹੈ ਤੇ ਸਾਈਬਰ ਟੀਮ ਦੇ ਸਹਿਯੋਗ ਦੇ ਚੱਲਦੇ ਲੋਕਾਂ ਦੇ ਮੋਬਾਈਲ ਲੱਭ ਕੇ ਮਾਲਕਾਂ ਨੂੰ ਅੱਜ ਦੇ ਦਿੱਤੇ ਗਏ ਹਨ ਅਤੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਜੇ ਉਹਨਾਂ ਦਾ ਮੋਬਾਈਲ ਫੋਨ ਗੁੰਮ ਹੋਣ, ਚੋਰੀ ਹੋਣ ਜਾਂ ਖੋਹ ਹੋ ਜਾਂਦਾ, ਉਸ ਦੀ ਸੂਚਨਾ ਤੁਰੰਤ ਸਾਂਝ ਕੇਂਦਰ ਵਿੱਚ ਦਿੱਤੀ ਜਾਵੇ।
ਦੁਆਰਾ ਤੇ ਅਨੁਭਵ ਜੈਨ ਆਈ ਪੀ ਐਸ ਅਫਸਰ, ਜਿਹੜੇ ਨਵੇਂ ਏ ਐਸ ਪੀ ਸਾਹਿਬ ਆਏ ਨੇ ਬਠਿੰਡੇ ਜ਼ਿਲ੍ਹੇ 'ਚ, ਉਹਨਾਂ ਦੇ ਉਪਰਾਲਿਆਂ ਨਾਲ ਅੱਜ ਅਸੀਂ ਇੱਕ ਸੌ ਛੇ ਦੇ ਕਰੀਬ ਇੱਕ ਸੌ ਛੇ ਦੇ ਕਰੀਬ ਜਿਹੜੇ ਮੋਬਾਈਲ ਫੋਨਸ ਲੋਕਾਂ ਦੇ ਗਵਾਚੇ ਹੋਏ ਸੀ ਬਠਿੰਡੇ ਜ਼ਿਲ੍ਹੇ ਦੇ ਅਲੱਗ-ਅਲੱਗ ਥਾਣਿਆਂ ਦੇ, ਅਲੱਗ-ਅਲੱਗ ਸਬ ਡਿਵੀਜ਼ਨਸ ਦੇ, ਉਹਨਾਂ ਦੇ ਅਸੀਂ ਵਾਪਸ ਕਰ ਰਹੇ ਹਾਂ। ਇਹ ਜਿਹੜਾ ਪ੍ਰੋਸੀਜਰ ਹੈਗਾ, ਇਹ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਚੱਲ ਰਿਹਾ ਜ਼ਿਲ੍ਹੇ ਦੇ ਵਿੱਚ ਔਰ ਹੁਣ ਤੱਕ ਚਾਰ ਸੌ ਪੰਜਾਹ ਦੇ ਕਰੀਬ ਮੋਬਾਈਲ ਫੋਨ ਜਿਹੜੇ ਨੇ ਉਹ ਲੋਕਾਂ ਦੇ ਵਾਪਸ ਕਰਵਾਏ ਜਾ ਚੁੱਕੇ ਹੈ। ਇਹਦੇ ਵਿੱਚ ਜੋ ਮੈਂ ਸਾਰਿਆਂ ਦੇ ਨੌਲੇਜ ਵਾਸਤੇ ਦੱਸਣਾ ਚਾਹੁੰਦਾ ਕਿ ਇੱਕ ਸੈਂਟਰਲ ਇਕਵਿਪਮੈਂਟ ਆਈਡੈਂਟੀਟੀ ਰਜਿਸਟਰ ਹੁੰਦਾ ਹੈ, ਸੀ I R portal, ਅਤੇ ਜਦੋਂ ਵੀ ਕੋਈ ਵਿਅਕਤੀ ਸਾਂਝ ਕੇਂਦਰ ਦੇ ਵਿੱਚ ਆ ਕੇ ਦੱਸਦਾ ਕਿ ਉਹਦਾ ਮੋਬਾਈਲ ਜੋ ਹੈਗਾ ਕਿਤੇ ਮਿਸਪਲੇਸ ਹੋ ਗਿਆ ਜਾਂ ਗੁਆਚ ਗਿਆ ਜਾਂ ਜਿਹੜਾ ਹੈਗਾ ਉਹ ਤੋਂ ਕਿਤੇ ਕਈ ਵਾਰੀ ਛੁੱਟ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ, ਤਾਂ ਉਸ ਮੋਬਾਈਲ ਦੀ ਜਿਹੜੀ ਆਈਡੈਂਟੀਟੀ ਹੁੰਦੀ ਹੈ, ਜਿਹੜਾ I M E I number, ਉਹ ਅਸੀਂ ਜਿਹੜਾ ਹੈਗਾ ਪੋਰਟਲ 'ਤੇ ਜਦੋਂ ਰਜਿਸਟਰ ਕਰਦੇ ਹਾਂ ਤਾਂ ਉਹ ਤੋਂ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈ ਕਿ ਜਦੋਂ ਵੀ ਕਦੀ ਉਹ ਮੋਬਾਈਲ ਜਿਹੜਾ ਹੈਗਾ ਟਰੇਸ ਹੁੰਦਾ ਤਾਂ ਉਹਨੂੰ ਜਿਹੜਾ ਹੈਗਾ ਪੁਲਿਸ ਰਿਕਵਰ ਕਰਕੇ ਲਿਆਂਦੀ ਹੈ। ਇਹ ਜਿਹੜੀ ਇਹਨਾਂ ਦੀ ਮਿਹਨਤ ਹੈ, ਜਿਹਦੇ 'ਚ ਕਿ ਅੱਜ ਇੱਕ ਸੌ ਛੇ ਮੋਬਾਈਲ ਇਹਨਾਂ ਨੇ ਵਾਪਸ ਕੀਤੇ ਨੇ, ਉਹ ਉਹ ਪਿਛਲੇ ਤਿੰਨ ਚਾਰ ਮਹੀਨਿਆਂ ਦਾ ਜਿਹੜਾ ਇਹਨਾਂ ਦਾ ਜੋ ਵੀ ਇਨਫੋਰਮੇਸ਼ਨ ਸਾਂਝ ਕੇਂਦਰ 'ਤੇ ਅਲੱਗ-ਅਲੱਗ ਸਬ ਡਿਵੀਜ਼ਨਸ 'ਤੇ ਥਾਣਿਆਂ 'ਤੇ ਆਈ ਸੀ, ਉਹਨੂੰ ਜਿਹੜਾ ਹੈਗਾ ਇਹਨਾਂ ਨੇ ਤਫਤੀਸ਼ ਦੌਰਾਨ ਜਿਹੜਾ ਹੈਗਾ ਪੋਰਟਲ 'ਤੇ ਰਜਿਸਟਰ ਕਰਕੇ ਅਤੇ ਉੱਥੋਂ ਜਿਹੜਾ ਹੈਗਾ ਇਨਫੋਰਮੇਸ਼ਨ ਕਲੈਕਟ ਕਰਕੇ ਮੋਬਾਈਲਸ ਰਿਕਵਰ ਕੀਤੇ ਨੇ। ਅਤੇ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਲਗਭਗ ਚਾਰ ਸੌ ਪੰਜਾਹ ਦੇ ਕਰੀਬ ਮੋਬਾਈਲ ਜਿਹੜੇ ਹੈਗੇ ਲੋਕਾਂ ਨੂੰ ਵਾਪਸ ਕੀਤੇ ਜਾ ਚੁੱਕੇ ਆ ਬਠਿੰਡਾ ਜ਼ਿਲ੍ਹੇ ਤੋਂ। ਪਿਛਲੇ ਮਹੀਨੇ ਮਾਨਸੇ ਦੇ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਹੈਗਾ ਸੱਠ ਮੋਬਾਈਲ ਉਹਨਾਂ ਨੇ ਪਿਛਲੇ ਤਿੰਨ ਚਾਰ ਮਹੀਨਿਆਂ ਦੀ ਜੋ ਵੀ ਇਨਫੋਰਮੇਸ਼ਨ ਉਹਨਾਂ ਕੋਲ ਆਈ ਸੀ, ਉਹਦੇ 'ਚ ਉਹਨਾਂ ਨੇ ਵਾਪਸ ਕੀਤੇ ਸੀਗੇ। ਸੋ ਇਹ ਜਿਹੜੀ ਹੈਗੀ ਜਾਣਕਾਰੀ ਜਿਹੜੀ ਹੈਗੀ ਹੈ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਦੇਣੀ ਜ਼ਰੂਰੀ ਸਮਝੀ ਜਾਂਦੀ ਹੈ ਕਿ ਜਦੋਂ ਵੀ ਉਹਨਾਂ ਦਾ ਕੋਈ ਮੋਬਾਈਲ ਮਿਸਪਲੇਸ ਹੁੰਦਾ, ਇੱਕ ਤਾਂ ਉਹ ਉਹਦੇ ਬਾਰੇ ਵਿੱਚ ਸਾਂਝ ਕੇਂਦਰ 'ਤੇ ਆ ਕੇ ਰਜਿਸਟਰ ਜ਼ਰੂਰ ਕਰਾਉਣ, ਸਾਨੂੰ ਉਹਦੇ ਬਾਰੇ 'ਚ ਇਨਫੋਰਮੇਸ਼ਨ ਦੇਣ। ਉਹਦੇ ਨਾਲ ਇੱਕ ਤਾਂ ਇਹ ਫਾਇਦਾ ਹੁੰਦਾ ਕਿ ਜੇਕਰ ਕੋਈ ਕ੍ਰਿਮੀਨਲ ਵਿਅਕਤੀ ਉਸ ਮੋਬਾਈਲ ਨੂੰ ਯੂਜ਼ ਕਰਦਾ ਤਾਂ ਉਹਨਾਂ ਦੀ ਲਾਇਬਿਲਟੀ ਜਿਹੜੀ ਹੈਗੀ ਆ ਨਹੀਂ ਬਣਦੀ। ਦੂਸਰਾ ਇਹ ਫਾਇਦਾ ਹੁੰਦਾ ਕਿ ਜਦੋਂ ਅਸੀਂ ਜਿਹੜਾ ਹੈਗਾ C I C E I R portal 'ਤੇ ਜਦੋਂ ਉਸ ਮੋਬਾਈਲ ਦੀ ਆਈਡੈਂਟੀਟੀ ਰਜਿਸਟਰ ਕਰਦੇ ਹਾਂ ਤਾਂ ਉਹ ਮੋਬਾਈਲ ਜਦੋਂ ਵੀ ਕਿਤੇ ਐਕਟੀਵੇਟ ਹੁੰਦਾ ਤਾਂ ਉਹ ਸਾਨੂੰ ਨੋਟੀਫਾਈ ਕਰਵਾ ਦਿੱਤਾ ਜਾਂਦਾ ਅਤੇ ਫਿਰ ਅਸੀਂ ਉਸ ਮੋਬਾਈਲ ਨੂੰ ਲੋਕੇਟ ਕਰ ਸਕਦੇ।
ਜ਼ਿਲ੍ਹਾ ਪ੍ਰਸ਼ਾਸਨ ਸੰਗਰੂਰ ਨੇ ਮਹਿਲਾ ਸਸ਼ਕਤੀਕਰਨ ਦੀ ਦਿਸ਼ਾ ਵਿੱਚ ਇੱਕ ਹੋਰ ਮਹੱਤਵਪੂਰਨ ਪੁਲਾਂਘ ਪੱਟੀ ਹੈ। ਸੰਗਰੂਰ ਪ੍ਰਸ਼ਾਸਨ ਦੇ ਵਰਧਮਾਨ ਸਪੈਸ਼ਲ ਸਟੀਲਜ਼ ਲਿਮਟਿਡ ਦੇ ਸਹਿਯੋਗ ਨਾਲ ਡਿਜੀਟਲ ਵਿੱਤੀ ਸਾਖਰਤਾ ਲਈ ਮਹਿਲਾ ਸੂਖਮ ਉੱਦਮੀਆਂ ਦੀ ਮਜ਼ਬੂਤੀ ਵਜੋਂ ਪਿੰਡ ਸਤੋਜ ਤੋਂ ਪਾਇਲਟ ਪ੍ਰੋਜੈਕਟ ਆਰੰਭਿਆ ਗਿਆ, ਜਿਸ ਦਾ ਆਗਾਜ਼ ਅੱਜ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਰਿਸ਼ੀ ਦੀ ਮੌਜੂਦਗੀ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਮਾਤਾ ਹਰਪਾਲ ਕੌਰ ਅਤੇ ਭੈਣ ਮਨਪ੍ਰੀਤ ਕੌਰ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ।
ਅੱਜ ਪਿੰਡ ਸਤੌਜ ਵਿੱਚ ਵਰਧਮਾਨ ਸਪੈਸ਼ਲ ਸਟੀਲ ਲਿਮਟਿਡ ਲੁਧਿਆਣਾ, ਉਹਨਾਂ ਦੇ ਵਾਈਸ ਚੇਅਰਪਰਸਨ ਸ਼੍ਰੀ ਸਚਿਤ ਜੈਨ, ਅ, ਮੇਰਾ ਬਿੱਲ ਐਪ ਦੇ ਸੀ ਈ ਓ ਪੀਆ ਬਹਾਦਰ ਔਰ ਉਹਨਾਂ ਦੀ ਹਾਜ਼ਰੀ ਵਿੱਚ ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮਾਤਾ ਜੀ ਮਾਤਾ ਹਰਪਾਲ ਕੌਰ ਜੀ ਅਤੇ ਉਹਨਾਂ ਦੇ ਭੈਣ ਸ਼੍ਰੀਮਤੀ ਮਨਪ੍ਰੀਤ ਕੌਰ ਦੀ ਹਾਜ਼ਰੀ ਵਿੱਚ ਇੱਕ ਐਪ ਜਿਹੜੀ ਹੈ ਉਹ ਸਤੌਜ ਦੇ ਵਿੱਚ ਲਾਂਚ ਕੀਤੀ ਗਈ, ਪਾਇਲਟ ਦੇ ਤੌਰ 'ਤੇ ਲਾਂਚ ਕੀਤੀ ਗਈ ਹੈ। ਇਸ ਐਪ ਦਾ, ਮੇਰਾ ਬਿੱਲ ਨਾਮ ਦੀ ਐਪ, ਇਸ ਦਾ ਮੁੱਖ ਮੰਤਵ ਇਹ ਹੈ ਕਿ ਜਿਹੜੀਆਂ ਸਾਡੀਆਂ ਭੈਣਾਂ ਔਰ ਮਾਤਾਵਾਂ ਆਪਣਾ ਬਿਜ਼ਨਸ ਰਨ ਕਰਦੀਆਂ ਨੇ, ਪਿੰਡਾਂ ਦੇ ਵਿੱਚ ਕੋਈ ਕਰਿਆਨੇ ਦੀ ਦੁਕਾਨ ਕਰਦੀ ਹੈ, ਕੋਈ ਆਪਣਾ ਸਿਲਾਈ ਕਢਾਈ ਦਾ ਕੰਮ ਕਰਦੀ ਹੈ ਔਰ ਉਹ ਛੋਟੇ ਛੋਟੇ ਬਿਜ਼ਨਸ ਨੇ, ਆਪਾਂ ਉਹਨਾਂ ਨੂੰ ਸੂਖਮ ਜਿਹੜਾ ਹੈ ਮਾਈਕਰੋ ਐਂਟਰਪ੍ਰੀਨਰਸ ਕਹਿੰਦੇ ਹਾਂ। ਸੋ ਉਹ ਜਿਹੜੀਆਂ ਔਰਤਾਂ ਨੇ ਉਹ ਆਪਣੇ ਜਿਹੜਾ ਬਿਜ਼ਨਸ ਹੈ ਉਹਦਾ ਹਿਸਾਬ ਕਿਤਾਬ ਜਿਹੜਾ ਹੈ ਉਹ ਚੰਗੇ ਤਰੀਕੇ ਨਾਲ ਮੇਨਟੇਨ ਕਰਨ। ਸੋ ਗੁਰਮੁਖੀ ਲਿਪੀ ਦੇ ਵਿੱਚ, ਗੁਰਮੁਖੀ ਭਾਸ਼ਾ ਦੇ ਵਿੱਚ ਇਹ ਐਪ ਜਿਹੜੀ ਉਪਲਬਧ ਕਰਵਾਈ ਗਈ ਹੈ ਔਰ ਇਹ ਵਰਧਮਾਨ ਸਪੈਸ਼ਲ ਸਟੀਲ ਵੱਲੋਂ ਜਿਹੜੀ ਹੈ ਸਪੈਸ਼ਲੀ ਤਿਆਰ ਕਰਵਾਈ ਗਈ ਹੈ। ਵਰਧਮਾਨ ਸਪੈਸ਼ਲ ਸਟੀਲ ਵੱਲੋਂ ਜਿਹੜੇ ਸਾਡੇ ਔਰਤ ਜਿਹੜੇ ਉਦਮੀ ਨੇ ਉਹਨਾਂ ਦੀ ਹੈਲਪ ਕਰਨ ਦੇ ਲਈ ਇਹ ਐਪ ਤਿਆਰ ਕਰਵਾਈ ਗਈ। ਇਸ ਤੋਂ ਬਿਨਾਂ ਵਰਧਮਾਨ ਸਪੈਸ਼ਲ ਸਟੀਲ ਵੱਲੋਂ ਇਹ ਵੀ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਉਹ ਪਿੰਡ ਦੇ ਵਿੱਚ ਇੱਕ ਸਿਲਾਈ ਸੈਂਟਰ ਔਰ ਇੱਕ ਕੰਪਿਊਟਰ ਟ੍ਰੇਨਿੰਗ ਸੈਂਟਰ ਜਿਹੜਾ ਹੈ ਉਹ ਵੀ ਉਹ ਉਹਨਾਂ ਵੱਲੋਂ ਇੱਥੇ ਦੇਣ ਦਾ ਸਾਨੂੰ ਵਾਅਦਾ ਕੀਤਾ ਗਿਆ ਹੈ। ਔਰ ਇਸ ਕੰਪਨੀ ਵੱਲੋਂ ਆਲਰੇਡੀ ਫੋਰੈਸਟੇਸ਼ਨ ਦੇ ਕੰਮ ਵਿੱਚ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਹੈ ਔਰ ਉਹਨਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਗਈ ਕਿ ਸਾਨੂੰ ਕੁਝ ਜ਼ਮੀਨ ਮੁਹੱਈਆ ਕਰਾਈ ਜਾਵੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਜਿਹੜੀ ਵੇਸਟ ਪਈ ਹੈ, ਉੱਥੇ ਉਹ ਮੀਆਵਾਕੀ ਫੋਰੈਸਟ ਜਿਹੜਾ ਹੈ ਉਹ ਬਣਾ ਕੇ ਉਹਨੂੰ ਪਾਲ ਕੇ ਸਾਨੂੰ ਦੇਣਗੇ। ਸੋ ਬੜਾ ਵਧੀਆ ਉਪਰਾਲਾ ਅੱਜ ਜਿਹੜਾ ਅੱਜ ਸਤੌਜ ਤੋਂ ਤੋਂ ਸ਼ੁਰੂ ਕੀਤਾ ਗਿਆ ਹੈ। ਸੋ ਮੈਨੂੰ ਆਸ ਹੈ ਕਿ ਜ਼ਿਲ੍ਹਾ ਸੰਗਰੂਰ ਦੀਆਂ ਜਿਹੜੀਆਂ ਉਦਮੀ ਔਰਤਾਂ ਨੇ, ਜਿਹੜੀਆਂ ਆਲਰੇਡੀ ਪਹਿਲ ਸਕੀਮ ਦੇ ਵਿੱਚ ਸਾਡੇ ਕੰਮ ਕਰ ਰਹੀਆਂ ਨੇ ਔਰ ਉਹ ਆਪਣੇ ਪਰਿਵਾਰ ਦੇ ਇਨਕਮ ਜਿਹੜੀ ਹੈ ਰਿਸੋਰਸ ਉਹਦੇ ਵਿੱਚ ਵਾਧਾ ਕਰ ਰਹੀਆਂ ਨੇ, ਉਹ ਹੋਰ ਵਧੀਆ ਡਿਜੀਟਲ ਸਾਖਰਤਾ ਜਿਹੜੀ ਹੈ ਉਹਨਾਂ ਦੀ ਫਾਈਨੈਂਸ ਜਿਹੜੀ ਫਾਈਨੈਂਸ਼ੀਅਲ ਲਿਟਰੇਸੀ ਹੈ ਉਹਦੇ ਵਿੱਚ ਵਾਧਾ ਹੋਵੇਗਾ ਇਸ ਐਪ ਦੀ ਮਦਦ ਦੇ ਨਾਲ। ਔਰ ਜਿਹੜਾ ਸੰਗਰੂਰ ਜ਼ਿਲ੍ਹੇ ਦੀਆਂ ਔਰਤਾਂ ਨੇ ਉਹ ਆਪਣੇ ਘਰਾਂ ਦੇ ਵਿੱਚ ਇਨਕਮ ਦੇ ਵਿੱਚ ਵਾਧਾ ਕਰਕੇ ਆਪਣੇ ਪਰਿਵਾਰਾਂ ਨੂੰ ਹੋਰ ਖੁਸ਼ਹਾਲ ਬਣਾਉਣਗੀਆਂ। ਧੰਨਵਾਦ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।